ਮੰਤਰੀ ਸਰਦਾਰ ਭਗਵੰਤ ਸਿੰਘ ਮਾਨ
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਹਲਕਾ ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਵਜਾਇਆ ਚੋਣ ਬਿਗਲ। ਹਲਕੇ ਦੇ ਵਲੰਟੀਅਰ ਅਤੇ ਆਗੂਆਂ ਦੀ ਮਾਲੇਵਾਲ 'ਚ ਕੀਤੀ ਭਰਵੀਂ ਰੈਲੀ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਗੁਰਦੀਪ ਸਿੰਘ ਰੰਧਾਵਾ, ਅਮਨਸ਼ੇਰ ਸਿੰਘ ਸ਼ੈਰੀ ਕਲਸੀ, ਰਣਜੀਤ ਸਿੰਘ ਬਾਠ ਸਮੇਤ ਵੱਡੀ ਗਿਣਤੀ 'ਚ ਆਗੂਆਂ ਨੇ ਰੈਲੀ 'ਚ ਕੀਤੀ ਸ਼ਮੂਲੀਅਤ। ਆਗੂਆਂ ਨੇ ਜਿਮਨੀ ਚੋਣ ਦੀ ਜਿੱਤ ਨੂੰ ਲੈ ਕੇ ਕੀਤੇ ਵੱਡੇ ਦਾਅਵੇ। ਹਲਕਾ ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ ਦਾ ਬਿਗਲ ਵਜਾਉਂਦੇ ਹੋਏ ਅੱਜ ਆਮ ਆਦਮੀ ਪਾਰਟੀ ਦੇ ਵਲੰਟੀਅਰ ਅਤੇ ਆਗੂਆਂ ਦੀ ਵੱਡੀ ਚੋਣ ਰੈਲੀ ਮਾਲੇਵਾਲ ਪੈਲੇਸ ਵਿੱਚ ਕੀਤੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਜਿਮਨੀ ਚੋਣ ਨੂੰ ਲੈ ਕੇ ਇੰਚਾਰਜ ਨਿਯੁਕਤ ਕੀਤੇ ਗਏ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ, ਸਹਾਇਕ ਜਿਮਨੀ ਚੋਣ ਦੇ ਇੰਚਾਰਜ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਕਲਾਨੌਰ ਮਾਰਕੀਟ ਕਮੇਟੀ ਦੇ ਚੇਅਰਮੈਨ ਰਣਜੀਤ ਸਿੰਘ ਬਾਠ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਇਸ ਮੌਕੇ ਉਹਨਾਂ ਨੇ ਵੱਡੀ ਗਿਣਤੀ 'ਚ ਪਹੁੰਚੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੂੰ ਕਿਹਾ ਕਿ ਉਹ ਇਕਜੁੱਟ ਹੋ ਕੇ ਜਿਮਨੀ ਚੋਣ ਲੜਨ ਅਤੇ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਇਸ ਜਿਮਨੀ ਚੋਣ ਵਿੱਚ ਸੰਸਦ ਸੁਖਜਿੰਦਰ ਸਿੰਘ ਰੰਧਾਵਾ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇਗਾ ਅਤੇ ਇਸ ਵਾਰ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਇਹ ਚੋਣ ਜਿੱਤੇਗੀ। ਉਹਨਾਂ ਵਲੰਟੀਅਰ ਅਤੇ ਆਗੂਆਂ ਨੂੰ ਕਿਹਾ ਕਿ ਉਹ ਇਕਜੁੱਟ ਹੋ ਕੇ ਚੋਣ ਮੈਦਾਨ ਵਿੱਚ ਕੁੱਦ ਜਾਣ।
ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਤਿਹਾੜ ਜੇਲ੍ਹ ਵਿੱਚ ਬੈਠੇ ਸਾਡੀ ਪਾਰਟੀ ਦੇ ਸ਼ੇਰ, ਸਾਡੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਮੇਰੀ ਡਿਊਟੀ ਤੁਹਾਡੇ ਨਾਲ ਲਾਈ ਹੈ ਡੇਰਾ ਬਾਬਾ ਨਾਨਕ ਦੇ ਵਿੱਚ ਔਰ ਮੈਨੂੰ ਕਿਹਾ ਕਿ ਜਿੱਤ ਕੇ ਵਾਪਸ ਆਉਣਾ। ਆਪਾਂ ਇਹ ਲੜਾਈ ਜਿੱਤਣੀ ਹੈ।
ਸਾਡੇ ਕੈਬਨਿਟ ਮਿਨਿਸਟਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਮੈਂ ਇਹਨਾਂ ਦਾ ਵੀ ਰਿਣੀ ਹਾਂ ਕਿਉਂਕਿ ਇਹ ਅਣਥੱਕ ਨੇ। ਮੈਂ ਇਹਨਾਂ ਦੀ ਮਿਹਨਤ ਦੀ ਦਾਦ ਦਿੰਦਾ ਕਿਉਂਕਿ ਮੈਂ ਇਹਨਾਂ ਨੂੰ ਕਦੀ ਕੰਮ ਤੋਂ ਭੱਜਿਆ ਨਹੀਂ ਵੇਖਿਆ, ਇਹ ਕੰਮ ਨੂੰ ਫੜਨ ਵਾਲੇ ਇਨਸਾਨ ਨੇ। ਬੜਾ ਕੁਝ ਸਿੱਖਿਆ ਇਹਨਾਂ ਤੋਂ ਵੀ ਔਰ ਉਸ ਸਿੱਖ ਦਾ ਨਤੀਜਾ ਜਿਹੜਾ ਹੈ ਅੱਜ ਤੁਹਾਡੇ ਸਾਹਮਣੇ। ਸਾਡੇ ਗੁਰਦੀਪ ਰੰਧਾਵਾ ਜੀ, ਸਾਡੇ ਚੇਅਰਮੈਨ ਸਾਹਿਬਾਨ, ਖਾਲਸਾ ਜੀ, ਉਦੋਵਾਲੀ ਸਾਹਿਬ, ਸਾਡੇ ਨੌਜਵਾਨ ਵੀਰ ਦਿਲਬਾਗ, ਸਾਡੇ ਕ੍ਰਿਸਚਨ ਭਾਈਚਾਰੇ ਤੋਂ ਸਾਰਾ ਪਰਿਵਾਰ ਜਿਹੜਾ ਹੈ, ਇਲੈਕਸ਼ਨ ਦੇ ਟਾਈਮ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕੀਤੀ ਹੈ, ਅੱਜ ਉਹ ਪਰਿਵਾਰ ਫਿਰ ਇਕਜੁੱਟ ਹੋ ਕੇ ਇਕੱਠਾ ਹੋ ਕੇ ਬੈਠਾ ਹੈ।
ਸਾਡੀ ਪਾਰਟੀ ਨੇ ਡਿਊਟੀ ਲਾਈ ਆ, ਨਾਲ ਤੁਹਾਡੇ ਐਮਐਲਏ ਸਾਹਿਬ ਦੀ ਡਿਊਟੀ ਲੱਗੀ ਹੈ। ਡੇਰਾ ਬਾਬਾ ਨਾਨਕ ਵਾਲੇ ਤੁਹਾਡੀ ਅਗਵਾਈ 'ਚ ਪੱਬਾਂ ਭਾਰ ਹੋ ਕੇ ਖੜੇ ਨੇ ਵੀ ਜਦੋਂ ਤੁਹਾਡਾ ਹੁਕਮ ਆਇਆ, ਲੋਕ ਤੁਹਾਡੇ ਨਾਲ ਪੱਬਾਂ ਭਾਰ ਹੋ ਕੇ ਜਿਹੜੇ ਨੇ ਬਾਬਾ ਨਾਨਕ ਵਾਲੇ ਇਸ ਵਾਰੀ।
ਧੰਨਵਾਦ ਕਰਦਾ ਤੇ ਮੈਂ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਡੇ ਨਾਲ 2013-14 ਤੋਂ ਲੈ ਕੇ ਤੇ 2022 ਦਾ ਸਫ਼ਰ ਤੈਅ ਕੀਤਾ, ਤੇ ਮੈਂ ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ 17 ਦੀ ਇਲੈਕਸ਼ਨ ਤੋਂ ਬਾਅਦ ਦੇ ਵਿੱਚ ਸਾਡਾ ਸਾਥ ਦਿੱਤਾ।
ਅੱਜ ਅਸੀਂ ਡੇਰਾ ਬਾਬਾ ਨਾਨਕ ਦੇ ਵਿੱਚ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਇੱਥੋਂ ਐਮਪੀ ਬਣੇ। ਇਸ ਕਰਕੇ ਇਹ ਸੀਟ ਖਾਲੀ ਹੋ ਗਈ। ਜਿਮਨੀ ਚੋਣ ਪਤਾ ਨਹੀਂ ਕਿਹੜੇ ਟਾਈਮ ਤੇ ਚੋਣ ਕਮਿਸ਼ਨ ਦਾ ਅਧਿਕਾਰ ਖੇਤਰ ਹੈ, ਪਤਾ ਨਹੀਂ ਕਦੋਂ ਅਨਾਉਂਸ ਕਰ ਦੇਣ। ਅਸੀਂ ਪਾਰਟੀ ਨੇ 22 ਦੀ ਇਲੈਕਸ਼ਨ ਵੀ ਲੜੀ ਸੀ, 24 ਦੀ ਇਲੈਕਸ਼ਨ 'ਚ ਬਹੁਤ ਵੋਟ ਪਈ ਹੈ। ਅਸੀਂ ਆਮ ਆਦਮੀ ਪਾਰਟੀ ਦੇ ਅੱਜ ਸਾਰੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਹੈ ਔਰ ਆਪਣੀ ਸਮਝੋ ਕਿ ਚੋਣ ਮੁਹਿੰਮ ਸ਼ੁਰੂ ਕਰਤੀ ਹੈ ਔਰ ਅਸੀਂ ਇਹ ਸੀਟ ਜਿਹੜੀ ਵੱਡੀ ਲੀਡ ਨਾਲ ਜਿੱਤਾਂਗੇ, ਜਿੱਦਾਂ ਜਨਰਲ ਚੋਂ ਜਿੱਤ ਗਏ।
ਕੈਂਡੀਡੇਟ ਕਲੀਅਰ ਹੈ?
ਕੈਂਡੀਡੇਟ ਜਲਦੀ ਪਾਰਟੀ ਕਲੀਅਰ, ਪਾਰਟੀ ਸਰਵੇ ਕਰ ਰਹੀ।
ਜੀ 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 ਇੱਥੇ ਨਾ ਬੜੇ ਸ਼ੰਕੇ ਖੜੇ ਹੋ ਰਹੇ ਨੇ।
ਮੈਂ ਬੋਲਿਆ ਵੀ ਹੈ। ਕੈਂਡੀਡੇਟ ਪਾਰਟੀ 'ਚ ਹੋਊਗਾ। ਕੋਈ ਸ਼ੰਕਾ ਨਹੀਂ ਗਾ, ਕੋਈ ਸ਼ੰਕਾ ਨਹੀਂ, ਕੋਈ ਸ਼ੰਕਾ ਨਹੀਂ।
ਉਹ
ਪਾਰਟੀ ਨੇ ਪਾਰਟੀ ਚੋਂ ਹੀ ਟਿਕਟ ਦੇਣੀ ਹੈ ਔਰ ਪਾਰਟੀ ਆਪਣਾ ਸਰਵੇ ਕਰ ਰਹੀ। ਪਾਰਟੀ ਨੂੰ ਜਿਹੜਾ ਬੰਦਾ ਲੱਗਾ ਕਿ ਆ ਬੰਦਾ ਜਿੱਤ ਸਕਦਾ, ਉਹਨੂੰ ਇਹੀ ਟਿਕਟ ਦੇਣੀ।
ਅੱਛਾ, ਪ੍ਰਦੀਪ ਕਲੇਰ ਜਿਹੜੇ ਨੇ, ਉਹਨਾਂ ਦਾ ਜਿਹੜਾ ਹੁਣ ਬਿਆਨ ਹੈ ਇੱਕ ਵਾਇਰਲ ਹੋ ਚੁੱਕੀ ਹੈ ਬਹੁਤ ਜ਼ਿਆਦਾ ਵੀਡੀਓ, ਅਕਾਲੀ ਦਲ ਉਹਦੇ ਤੇ ਸ਼ੱਕ ਪਾਏ ਨੇ। ਉਹਨਾਂ ਦਾ ਕਹਿਣਾ ਹੈਗਾ ਕਿ ਅਕਾਲੀ ਦਲ ਦੀ ਜਿਹੜੀ ਹੈ ਬੜ੍ਹਤ ਨੂੰ ਦੇਖ ਕੇ ਤੁਸੀਂ ਹੁਣ ਨਾ ਤਾਂ ਬੇਅਦਬੀ ਦੇ ਉੱਤੇ ਕੁਝ ਕਰ ਸਕੇ, ਨਾ ਨਸ਼ੇ ਤੇ ਕੁਝ ਕਰ ਸਕੇ, ਤੇ ਹੁਣ ਸਾਰਾ
ਕੁਲਦੀਪ ਕਲੇਰ ਕੀ ਕਹਿੰਦਾ, ਕੀ ਨਹੀਂ ਕਹਿੰਦਾ। ਅਕਾਲੀ ਦਲ ਪੰਜਾਬ ਤੋਂ ਖਤਮ ਹੋ ਗਿਆ।
ਠੀਕ ਹੈ।
ਅਕਾਲੀ ਦਲ ਦੀ ਕਿਤੇ ਹੋਂਦ ਨਹੀਂ ਰਹੀ। ਜਿਹੜੇ ਅਕਾਲੀ ਦਲ ਨੂੰ 4-400 ਵੋਟ ਪੈਣ ਡਈ ਇੱਕ ਹਲਕੇ 'ਚ, ਉਹਨੂੰ ਤੁਸੀਂ ਅਕਾਲੀ ਦਲ ਸਮਝਦੇ ਹੋ? ਅਕਾਲੀ ਦਲ ਪੰਜਾਬ ਦੇ ਲੋਕਾਂ ਨੇ ਰੱਦ ਕਰ ਦਿੱਤਾ। ਸਮਝੇ ਕਿ ਨਹੀਂ? ਮੈਂ ਉੱਥੇ ਬੋਲਿਆ ਸੀ, ਜੋ ਕਹਿ ਕੇ ਆਏ ਸੀ ਅਸੀਂ ਉਹ ਬਹੁਤ ਸਾਰੇ ਮੁੱਦੇ ਹੱਲ ਕਰ ਜਿਹੜੇ ਰਹਿੰਦੇ ਆ, ਉਹ ਬਾਕੀ ਮੁੱਦੇ ਹੋਰ ਅਸੀਂ ਹੱਲ ਕਰ ਰਹੇ।
ਨਹੀਂ, ਨਸ਼ੇ ਦੇ ਉੱਤੇ ਧਾਲੀਵਾਲ ਸਾਹਿਬ, ਪਲੀਜ਼।
ਮੈਂ ਕਿਹਾ ਹਰ ਚੀਜ਼ ਮੈਂ ਕਿਹਾ ਸਰ ਜੀ, ਸਾਰੀ ਚੀਜ਼ ਮੈਂ ਤੁਹਾਨੂੰ ਕਿਹਾ।
ਵੀ ਦੋ ਚੀਜ਼ਾਂ ਨੇ, ਜਿਹਨੂੰ ਨਸ਼ੇ ਨੂੰ ਲੈ ਕੇ ਪਬਲਿਕ ਦੇ ਵਿੱਚ ਅਸੀਂ ਜਾਈਏ ਨਾ ਜੀ, ਤੇ ਮੀਡੀਆ ਦੇ ਸਾਹਮਣੇ ਬਹੁਤ ਚੀਜ਼ਾਂ
ਸਰ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਜੀ ਜੀ।
ਮੇਰਾ ਆਪਣਾ ਭਤੀਜਾ ਨਸ਼ੇ ਦਾ ਮਰਿਆ। ਸੁਣ ਅਸੀਂ ਨਸ਼ੇ ਦੀ ਲੜਾਈ ਲੜਦੇ ਹਾਂ, ਕੀ ਉਹਦੀਆਂ ਪ੍ਰੋਬਲਮਾਂ ਨੇ, ਹੋਮ ਡਿਪਾਰਟਮੈਂਟ ਕੀ ਕਰ ਰਿਹਾ, ਅਸੀਂ ਕਰ ਰਿਹਾ, ਮੈਂ ਇੱਥੇ ਨਹੀਂ ਬੋਲ ਸਕਦਾ, ਪਰ ਤੁਹਾਨੂੰ ਪਤਾ ਸੀਐਮ ਸਾਹਿਬ ਨੇ ਕਿਹਾ 31 ਦਸੰਬਰ ਤੱਕ ਅਸੀਂ
ਜੀ। ਬੇਅਦਬੀ ਤੇ ਹੀ ਇਹ ਸਰਕਾਰ ਆਈ ਸੀ।
ਮੈਂ ਕਿਹਾ ਸਭ ਕੁਝ ਸਾਥੀ, ਜੋ ਕੁਝ ਕਿਹਾ ਸੀ ਅੱਧਿਓਂ ਜ਼ਿਆਦਾ ਪੂਰਾ ਕਰਤਾ, ਬਾਕੀ 2.5 ਸਾਲ ਪਏ ਯਾਰ, 2.75 ਸਾਲ ਪਏ, 2.75 ਸਾਲ।
ਬੇਅਦਬੀ ਤੇ ਹੀ ਸਰਕਾਰ ਆਈ ਸੀ। ਕੇਸ ਤੇ ਟਰਾਂਸਫਰ ਹੋ ਗਏ। ਧਾਲੀਵਾਲ, ਕੇਸ ਹੀ ਟਰਾਂਸਫਰ ਹੋਈ।
ਮੈਂ ਕਿਹਾ ਜੀ ਸਭ ਕੁਝ ਹੱਲ ਕਰ ਦਿਆਂ, ਹੋ ਜੇ।
ਸਰ, ਇੱਕ ਸਰ ਸੋਸ਼ਲ ਮੀਡੀਆ ਤੇ ਇੱਕ ਆਪਣਾ ਵਾਇਰਲ ਹੋ ਰਹੀ ਹੈ ਪੋਸਟ, ਰਵੀ ਕਰਨ ਦੀ ਡੀਲ ਚੱਲਣ ਦੀ ਹੈ 15 ਕਰੋੜ ਰੁਪਏ ਇੱਕ ਕੋਠੀ ਦੀ।
ਜੀ।
ਸਰ, ਉਹ ਕੀ ਹੈਗਾ, ਥੋੜੀ ਸਪਸ਼ਟ ਕਰਕੇ ਜੋ ਵੀ ਰਵੀ ਕਰਨ ਜਿਹੜਾ ਪਾਰਟੀ ਸ਼ਾਮਲ ਹੋ ਰਿਹਾ, 15 ਕਰੋੜ ਰੁਪਇਆ ਤੇ ਇੱਕ ਕੋਠੀ ਦੀ ਮਤਲਬ ਹੋ ਰਹੀ ਹੈ ਜੀ।
ਕਿੱਥੇ ਹੋ ਜਾਂਦੇ ਯਾਰ, ਕਿਹੜੀਆਂ ਗੱਲਾਂ ਕਰੀ।